ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ ਸਾਰੇ? ਠੀਕ ਠਾਕ ਹੋ? ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਤੇ ਅੱਜ ਮੈਂ ਆ ਰਹੀ ਹਾਂ ਰਾਮਪੁਰੇ। ਮੈਨੂੰ ਇਹ ਨਹੀਂ ਪਤਾ ਰਾਮਪੁਰਾ ਫੂਲ ਅਲੱਗ-ਅਲੱਗ ਆ ਜਾਂ ਇਕੱਠੇ ਹੀ ਹੈਗੇ। ਤੇ ਉੱਥੇ ਕ੍ਰਿਸ਼ਨਾ ਲਹਿੰਗਾ ਹਾਊਸ ਆ, ਉਹਨਾਂ ਦੀ ਬੜੀ ਸੋਹਣੀ ਕਲੈਕਸ਼ਨ ਆ ਲਹਿੰਗਿਆਂ ਦੀ। ਤੇ ਇੱਥੇ ਲੁਧਿਆਣੇ ਮੇਰਾ ਸ਼ੂਟ ਆਗਾ। ਹਾਂ, ਸਲੂਨ ਪੂਜਾ ਸਲੂ ਪੂਜਾ ਜਿਹੜੀ ਹੈ ਸਲੂਨ ਵਾਲੇ, ਬੜਾ ਵਧੀਆ ਕੰਮ ਆ ਉਹਨਾਂ ਦਾ। ਉਹਨਾਂ ਦੇ ਲਹਿੰਗੇ ਵੀ ਮੈਂ ਅਸੀਂ ਤਾਂ ਉੱਥੋਂ ਹੀ ਲੈ ਕੇ, ਉਹਨਾਂ ਦੇ ਲਹਿੰਗੇ ਬੜੇ ਹੀ ਸੋਹਣੇ ਆ, ਬੜੇ ਹੀ ਸੋਹਣੇ ਆ। ਤੇ ਜੇ ਕੋਈ ਰਾਮਪੁਰੇ ਤੋਂ ਆ ਤਾਂ ਪਲੀਜ਼ ਕਮੈਂਟ ਕਰਿਓ ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰਿਆ ਕਰੋ ਜੀ। ਤੁਹਾਨੂੰ ਮੈਂ ਉੱਥੇ ਜਾ ਕੇ ਦਿਖਾਉਂਗੀ ਲਹਿੰਗੇ ਕਿੰਨੇ ਕਿੰਨੇ ਸੋਹਣੇ ਆ। ਉੱਥੇ ਰੈਂਟ ਤੇ ਵੀ ਮਿਲਦੇ ਆ, ਆਪਣੇ ਆਪਾਂ ਅਨਸਟਿਚ ਲੈ ਕੇ ਤਿਆਰ ਵੀ ਕਰਵਾ ਸਕਦੇ ਆ, ਤਿਆਰ ਕਰਵਾ ਕੇ ਵੀ ਰੈਂਟ ਤੇ ਲੈ ਸਕਦੇ, ਜਿਵੇਂ ਮਰਜ਼ੀ ਲੈ ਲਈਏ, ਉੱਥੋਂ ਲੈ ਸਕਦੇ ਆਪਾਂ ਲਹਿੰਗੇ। ਤੁਸੀਂ ਵਲੌਗ ਨਾਲ ਜੁੜੇ ਰਹੋ ਜੀ। ਅਸੀਂ ਬੱਸ ਅੱਡਾ ਪਹੁੰਚ ਗਏ, ਪੂਜਾ ਵੀ ਆ ਗਏ ਆ। ਅਸੀਂ ਚੜ੍ਹਨ ਲੱਗੇ ਆ ਹੁਣ ਬਠਿੰਡੇ ਵਾਲੀ ਬੱਸ। ਹੈਲੋ ਜੀ, ਹੈਲੋ। ਤੇ ਅਸੀਂ ਇੱਥੋਂ ਲੱਗਣਗੇ ਤਿੰਨ ਸਾਢੇ ਤਿੰਨ ਘੰਟੇ ਲੱਗ ਜਾਣੇ ਆ। ਬਠਿੰਡਾ ਜਾ ਕੇ ਮਿਲਦੇ ਫਿਰ ਤੁਹਾਨੂੰ। ਨਹੀਂ ਸੌਰੀ, ਸੱਚ ਰਾਮਪੁਰਾ ਚੱਲੇ ਆ ਅਸੀਂ। ਇਹ ਦੇਖੋ ਰਾਮਪੁਰਾ ਫੂਲ, ਇਹ ਰਾਮਪੁਰਾ ਸ਼ਾਇਦ ਕੱਲਾ ਸੀ, ਰਾਮਪੁਰਾ ਪਹੁੰਚ ਗਏ। ਇਹ ਪੂਜਾ ਜੀ ਨੇ ਮੇਰੇ ਨਾਲ ਤੇ ਅਸੀਂ ਚੱਲੇ ਆ ਹੁਣ ਕ੍ਰਿਸ਼ਨਾ ਲਹਿੰਗਾ ਹਾਊਸ ਵਾਲਿਆਂ ਦੇ ਇੱਥੋਂ ਆਟੋ ਕਰਾ ਕੇ ਜਾਵਾਂਗੇ ਅਸੀਂ। ਬਾਰਾਂ ਵੱਜ ਗਏ ਸੀ, ਸਵੇਰੇ ਚੱਲੇ ਸੀ ਨੌ ਵਜੇ, ਬਾਰਾਂ ਵਜੇ ਪਹੁੰਚੇ ਆ ਸਹੀ ਅਸੀਂ। ਰਾਮਪੁਰੇ ਵਾਲੇ ਜੀ ਦੱਸਿਓ ਕੌਣ ਆ ਜੀ ਰਾਮਪੁਰੇ ਤੋਂ? ਪੂਰਾ ਫੂਲ ਦੇਖ ਲਓ, ਬਾਲਮੀਕ ਚੌਂਕ।
ਆਇਓ ਆਇਓ।
ਰਾਮਪੁਰੇ ਵਾਲਿਓ, ਜੇ ਮੈਨੂੰ ਜਾਣਦੇ ਹੋ, ਅੱਜ ਅਸੀਂ ਤੁਹਾਡੇ ਪਿੰਡ ਸ਼ਹਿਰ ਆਏ ਹੋਏ ਆ
ਹਾਂਜੀ, ਠੀਕ ਆ
ਜੀ। ਆ ਦੇਖੋ ਪੂਜਾ ਤੁਰੀ ਆਉਂਦੇ ਨੇਗੇ। ਸਟੇਸ਼ਨ ਤੇ ਅਸੀਂ ਰਾਮਪੁਰੇ ਦੇ ਸਟੇਸ਼ਨ ਤੇ, ਰਾਮਪੁਰਾ ਫੂਲ ਦੇ ਸਟੇਸ਼ਨ ਤੇ, ਸਾਡੇ ਪਿੰਡ ਦੇ ਸਟੇਸ਼ਨ ਤੇ ਨਾ ਰੁਕਦੀਆਂ ਗੱਡੀਆਂ, ਇੱਥੇ ਤਾਂ ਰੁਕਦੀਆਂ ਨੇ ਪਰ ਰਾਮਪੁਰੇ ਤਾਂ ਥੋੜ੍ਹੀ ਦੂਰ ਤੁਰ ਕੇ ਜਾਂਦੇ ਆ। ਸਾਨੂੰ ਲੈਣ ਆਏ, ਥੋੜ੍ਹੀ ਜਿਹੀ ਦੂਰ ਤੁਰਦੇ ਰਹਾਂਗੇ। ਥੱਕ ਗਏ ਅਸੀਂ ਸਫ਼ਰ ਕਰਕੇ। ਕਿੰਨੀ ਸੋਹਣੀ ਜਗ੍ਹਾ ਬਣੀ ਆ ਦੇਖੋ ਰੇਲਵੇ ਸਟੇਸ਼ਨ ਦੀ, ਰਾਮਪੁਰਾ ਰੇਲਵੇ ਸਟੇਸ਼ਨ। ਦੇਖੋ ਪੜ੍ਹ ਕੇ ਰਾਮਪੁਰਾ ਰੇਲਵੇ ਸਟੇਸ਼ਨ। ਰਾਮਪੁਰਾ ਆਰੀਆ ਸਕੂਲ ਕੋਲੇ ਕ੍ਰਿਸ਼ਨਾ ਲਹਿੰਗਾ ਹਾਊਸ ਪਹੁੰਚ ਚੁੱਕੇ ਹਾਂ ਅਸੀਂ ਤੇ ਮੈਂ ਤੁਹਾਨੂੰ ਦਿਖਾਣੀ ਅੰਦਰ ਜਾ ਕੇ ਸਾਰੀ ਵੈਰਾਈਟੀ, ਸ਼ੇਰਵਾਨੀਆਂ, ਲਹਿੰਗੇ ਲੂੰਗੇ ਸਭ ਕੁਝ ਮਿਲਦਾ ਇੱਥੋਂ। ਸਤਿ ਸ਼੍ਰੀ ਅਕਾਲ ਵੀਰੇ, ਠੀਕ ਹੋ ਜੀ? ਹਾਂਜੀ, ਇਹ ਡਰੈਸਾਂ ਨੇ, ਇੱਥੇ ਡਰੈਸਾਂ ਮਿਲਦੀਆਂ ਨੇ। ਦੇਖੋ ਜਵੈਲਰੀ ਬੜੀ ਬੜੀ ਸੋਹਣੀ ਜਵੈਲਰੀ ਪਈ ਹੈ ਜੀ। ਦੇਖੋ ਇੱਥੇ ਸ਼ੇਰਵਾਨੀਆਂ, ਲਹਿੰਗੇ ਬੜੇ ਬੜੇ ਸੋਹਣੇ ਬ੍ਰਾਈਡਲ, ਸਾਰੇ ਬ੍ਰਾਈਡਲ ਦੇ ਵਿੱਚ ਨਵੇਂ ਡਿਜ਼ਾਈਨ ਤੁਸੀਂ ਤਿਆਰ ਕਰਵਾ ਸਕਦੇ ਹੋ। ਬੜੇ ਹੈਵੀ ਤੋਂ ਹੈਵੀ ਸਾਰੇ ਪਏ ਨੇ ਇੱਥੇ ਲਹਿੰਗੇ। ਇਹ ਸ਼ੇਰਵਾਨੀਆਂ ਦੇਖੋ, ਸ਼ੇਰਵਾਨੀਆਂ ਦੇ ਡਿਜ਼ਾਈਨ ਬੜੇ ਸੋਹਣੇ ਆ।
ਦੀ ਬੁੱਕ ਉਹ ਨਾ ਜਿਹੜੀ ਹੁਣ ਆਈ, ਨਵੀਂ ਆਈ ਜਿਹੜੀ। ਨੀਚੇ ਬੰਨਣੀ।
ਦੇਖ ਲਓ ਪੂਜਾ, ਇੱਕ ਤਾਂ ਇਹ ਕਲਰ ਹੋ ਗਿਆ,
ਹਾਂਜੀ, ਇੱਕ ਡਾਰਕ ਕਲਰ ਦੇਖ ਲਓ ਉਹ ਵਾਲਾ।
ਇਹ ਇਹ ਵਾਲਾ ਕਹਿੰਦੇ।
ਹਾਂਜੀ।
ਹਾਂ, ਠੀਕ ਆ। ਆਹ ਹਾਂ।
ਇਹ ਸੋਹਣਾ।
ਹਾਂਜੀ, ਠੀਕ ਆ। ਹਾਂ, ਇਹ ਸਹੀ ਹੈ। ਇਹਦੀ ਬਸ ਫਿਟਿੰਗ ਕਰਵਾ ਦਿੰਦੇ ਆ ਹਨਾ?
ਫੀਡਿੰਗ ਕਰਵਾ।
ਹਾਂਜੀ, ਅਸੀਂ ਇੱਥੇ ਦੇਖ ਰਹੇ ਆ ਜਵੈਲਰੀ ਪਾ ਪਾ ਦੇਖ ਰਹੇ ਆ, ਚੈੱਕ ਕਰ ਰਹੇ ਆ। ਆ ਦੇਖੋ, ਕਿੱਡੀ ਵੱਡੀ ਅੰਗੂਠੀ ਪਾਈ ਆ ਮੈਂ। ਬੜੀਆਂ ਸੋਹਣੀਆਂ ਜਵੈਲਰੀ ਆ। ਦੇਖੋ, ਪੱਤੀ ਵਾਲਾ ਡਿਜ਼ਾਈਨ, ਬੜੇ ਸੋਹਣੇ ਸੋਹਣੇ ਡਿਜ਼ਾਈਨ ਆਗੇ। ਲਹਿੰਗੇ ਜਿਹੜੇ ਲਏ ਆ ਮੇਰੇ, ਕੱਲ ਤੁਹਾਨੂੰ ਪਾ ਕੇ ਦਿਖਾਵਾਂਗੀ ਮੈਂ ਸੂਟ ਦੇ ਵਿੱਚ। ਪੱਤੀਆਂ ਵਾਲੇ ਡਿਜ਼ਾਈਨ ਬੜੇ ਸੋਹਣੇ ਆ। ਟਿੱਕਾ ਦਿਖਾਣੀ ਆ ਤੁਹਾਨੂੰ ਮੈਂ ਇਹਦਾ ਟਿੱਕਾ। ਦੇਖੋ, ਪੱਤੀ ਵਾਲੇ ਡਿਜ਼ਾਈਨ ਸਾਰੇ ਬੜੇ ਸੋਹਣੇ ਸੋਹਣੇ ਡਿਜ਼ਾਈਨ ਆ, ਕਲਰ ਵੀ ਬੜਾ ਸੋਹਣਾ ਹੈਗਾ। ਤੇ ਮੈਂ ਤੁਹਾਨੂੰ ਦਿਖਾਉਣੀ ਆ, ਪੂਰਾ ਲੱਗ ਰਿਹਾ, ਪੂਰਾ ਮੇਕਅਪ ਸੇਕਅਪ ਕਰ ਲਿਆ,
ਵਿਦਆਊਟ ਮੇਕਅਪ ਬ੍ਰਾਈਡਲ ਲੱਗ।
ਬਰਾਈਡਲ ਲੱਗ ਰਿਹਾ। ਜਵੈਲਰੀ ਪਾ ਲਈ ਇਹਨਾਂ ਨੇ ਪੂਰੀ। ਜਵੈਲਰੀ ਵੀ ਇੱਥੋਂ ਬੜੀ ਸੋਹਣੀ ਸੋਹਣੀ ਮਿਲਦੀ ਆ, ਤੁਸੀਂ ਨਵੇਂ ਨਵੇਂ ਡਿਜ਼ਾਈਨ ਜੋ ਵੀ ਲਿਜਾ ਸਕਦੇ। ਉਹ ਕਿੱਡੀ ਅੰਗੂਠੀ ਦਿਖਾਓ ਜੀ ਜਿਹੜੀ ਤੁਸੀਂ ਪਾਈ। ਹਾਂਜੀ, ਦੇਖ ਲਓ ਤੁਸੀਂ ਮੇਰੀ ਸਿੰਪਲ ਲੁੱਕ, ਮੇਕਅਪ ਸ਼ੁਰੂ ਹੋ ਗਿਆ ਤੇ ਗੁੱਤ ਮੇਰੀ ਏਡੀ ਵੱਡੀ ਬਣ ਗਈ ਆ। ਦੇਖੋ, ਵੈਸੇ ਤਾਂ ਮੇਰੇ ਵਾਲ ਨਿੱਕੇ ਨਿੱਕੇ ਆ, ਗੁੱਤ ਵੱਡੀ ਬਣ ਗਈ ਪੂਰੀ। ਤੇ ਬਾਕੀ ਆਪਾਂ ਦੇਖਦੇ ਆ ਮੇਕਅਪ ਕਰਨ ਤੋਂ ਬਾਅਦ ਮੈਂ ਕਿਵੇਂ ਲੱਗਦੀ ਆ। ਹੁਣ ਤਾਂ ਦੇਖੋ ਕਾਲੀ ਕਾਲੀ ਤੁਹਾਡੇ ਸਾਹਮਣੇ ਆ, ਜਮਾਂ ਕਾਲੀ ਕਲੂਟੀ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਮੈਂ ਤੁਹਾਡਾ ਆਪਣਾ ਸੁੱਖ ਜੱਟ ਤੇ ਮੇਰੇ ਨਾਲ ਰਾਣੋ ਕੌਰ ਜੀ ਖੜੇ ਨੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, I hope ਸਾਰੇ ਵਧੀਆ ਹੋਵੋਗੇ। ਤੇ ਅਸੀਂ ਅੱਜ ਪਹੁੰਚੇ ਸੀ ਬ੍ਰਾਈਡਲ ਸ਼ੂਟ ਤੇ, ਤੇ ਤੁਸੀਂ ਦੱਸੋ ਅੱਗੇ।
ਤੇ ਹਾਂਜੀ, ਤੁਹਾਨੂੰ ਮੈਡਮ ਨਾਲ ਮਿਲਾਉਣੇ ਆ ਜਿਨ੍ਹਾਂ ਕੋਲ ਆਏ ਆਪਾਂ, ਲੁਧਿਆਣੇ
ਲੁਧਿਆਣਾ ਤੋਂ,
ਹੈਲੋ।
ਪਹੁੰਚ ਚੁੱਕੇ ਆ ਜੀ,
ਦੁੱਗਰੀ।
ਹੈਲੋ।
ਦੁੱਗਰੀ।
ਹਾਂਜੀ, ਦੁੱਗਰੀ।
ਤੇ ਆ ਮੈਡਮ ਜੀ,
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਹ ਰਾਣੋ ਕੌਰ ਜੀ ਦਾ ਬਹੁਤ ਧੰਨਵਾਦ, ਬੜੀ ਦੂਰੋਂ ਆਏ, ਪਟਿਆਲੇ ਤੋਂ ਆਏ ਨੇ। ਤੇ ਤੁਹਾਡਾ ਨਾਮ ਸੱਚ ਪਰਮਜੀਤ ਆਏ ਨੇਗੇ, ਆਏ ਨੇ ਮੁਕਤਸਰ ਤੋਂ ਜੀ।
ਪਰਮਜੀਤ, ਮੁਕਤਸਰ।
ਇਹ ਵੀ ਕਾਫੀ ਫੇਮਸ ਨੇ।
ਆ ਮੈਡਮ ਨੂੰ ਮਿਲ ਲਓ ਜੀ,
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਤੁਸੀਂ ਆਪਣੀ ਆਈਡੀ ਦੱਸ ਦਿਓ ਇੱਧਰ।
ਹਾਂਜੀ, ਮੈਂ ਪੂਨਮ ਆਦੀਵਾਲ, ਪੂਨਮ ਆਦੀਵਾਲ।
ਹਾਂਜੀ, ਪੂਰੀ ਪੂਰੀ ਆਈਡੀ ਦੱਸੋ ਤੁਸੀਂ ਪਲੀਜ਼। ਇਹਨਾਂ ਨੂੰ ਫੋਲੋ ਜ਼ਰੂਰ ਕਰਨਾ ਗਾ ਇਹਨਾਂ ਨੂੰ ਸਾਰਿਆਂ ਨੂੰ।
ਹਾਂ, ਲਿਆ ਲਿਆ, ਮੈਂ ਲਿਆ ਲਿਆ।
ਤੇ ਰਾਣੋ ਕੌਰ ਰਾਣੋ ਕੌਰ ਦੀ ਆਈਡੀ ਵੀ ਤੁਹਾਨੂੰ ਦੱਸਦੀ ਆ ਕਿ ਰਾਣੋ ਨੂੰ ਵੀ ਮਿਲਾਣੇ ਆ ਤੁਹਾਨੂੰ।
ਠੀਕ ਹੈ, ਤੇਰਾ ਚੱਲ ਕਰੀ ਜਾਂਦਾ।
ਰਾਣੋ ਕੌਰ ਟਵੰਟੀ ਤੇ ਮੇਰਾ ਸੁੱਖ ਜੱਟ ਜੀ।
ਹਾਂਜੀ, ਤੁਸੀਂ ਵੱਧ ਤੋਂ ਵੱਧ ਸਪੋਰਟ ਕਰਨੀ ਆ ਤੇ ਸਾਡੀ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰਨਾ ਗਾ, ਸੋਹਣੇ ਸੋਹਣੇ ਕਮੈਂਟ ਕਰਨੇ ਆ। ਤੇ ਪੂਜਾ, ਤੁਸੀਂ ਵੀ ਆਪਣੀ ਆਈਡੀ ਦੱਸੋ ਜੀ।
ਮੇਰੀ ਆਈਡੀ ਹੈ ਇੰਸਟਾ ਆਈਡੀ।
ਪੂਜਾ ਦੀ ਸਭ ਤੋਂ ਜ਼ਿਆਦਾ ਸਪੋਰਟ ਕਰਨੀ ਹੈ।
Makeup artist
ਪੂਜਾ ਨੂੰ ਸਭ ਤੋਂ ਵੱਧ ਫੋਲੋ ਕਰਨਾ।
ਪੂਜਾ ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਵਧੀਆ ਪੂਜਾ।
ਮੇਕਅਪ ਆਰਟਿਸਟ ਪੂਜਾ ਕੌੜਾ ਦੇ ਨਾਮ ਤੇ ਮੇਰੀ ਆਈਡੀ ਹੈ ਤੇ ਤੁਸੀਂ ਜਰੂਰ ਫੋਲੋ ਕਰਿਓ।
ਤੇ ਆਪਣਾ ਐਡਰੈਸ ਦੱਸ ਦਿਓ ਜੀ ਇੱਕ ਵਾਰ।
ਐਡਰੈਸ ਹੈਗਾ ਹੈ ਇੱਕ ਸੌ ਛੱਬੀ ਅਵਤਾਰ ਮਾਰਕੀਟ, ਸਟਰੀਟ ਨੰਬਰ ਚਾਰ, ਦੁਗਰੀ ਦੁਗਰੀ ਪੁਲ ਦੇ ਨਾਲ ਹੀ ਹੈ।
ਠੀਕ ਹੈ ਜੀ।
ਤੇ ਆਲ
ਜਿਹਨੇ ਜਿਹਨੇ ਮੇਕਅਪ ਕਰਾਣਾ, ਸਾਰੇ ਜਾਣੇ ਲੁਧਿਆਣਾ ਪਹੁੰਚ ਜਾਓ। ਇੰਨੀ ਭੀੜ ਕਰ ਦੋ ਇਹਨਾਂ ਦੀ ਦੁਕਾਨ ਤੇ, ਇਹਨਾਂ ਨੂੰ ਸਾਹ ਲੈਣਾ ਨਾ ਮਿਲੇ।
ਆਲ ਓਵਰ ਪੰਜਾਬ ਅਸੀਂ ਫ੍ਰੀਲਾਂਸਿੰਗ ਵੀ ਕਰਦੇ ਹਾਂ।
ਅੱਠ ਹੀ ਇਕੱਠ ਕਰਤਾ ਜੀ।
ਜ਼ਰੂਰੀ ਨਹੀਂ ਹੈ ਕਿ ਮਤਲਬ ਸਟੂਡੀਓ ਤੇ ਹੀ ਆਣਾ ਹੈ। ਆਲ ਓਵਰ ਪੰਜਾਬ, ਪੰਜਾਬ ਤੋਂ ਬਾਹਰ ਵੀ ਫ੍ਰੀਲਾਂਸਿੰਗ ਵੀ ਕਰਦੇ ਹਾਂ। ਤੁਸੀਂ ਜਿੱਥੇ ਵੀ ਬ੍ਰਾਈਡਲ ਮੇਕਅਪ।
ਠੀਕ ਹੈ ਜੀ। ਜੇ ਕਿਸੇ ਨੇ ਬ੍ਰਾਈਡਲ ਸ਼ੂਟ ਕਰਾਉਣਾ ਹੋਵੇ ਜੀ, ਉੱਦਾਂ ਲਾਈਕ ਜਾਂ ਬ੍ਰਾਈਡਲ ਮੇਕਅਪ ਕਰਵਾਉਣਾ ਹੋਵੇ, ਉਹਦੇ ਬਾਰੇ ਦੱਸ ਦਿਓ
ਮੈਂ ਤਾਂ ਹੁਣ ਯਕੀਨ ਹੋਇਆ ਤੈਨੂੰ, ਸੱਚੀ ਨਹੀਂ ਬੜੇ ਖੁਸ਼ੀ ਹੋਈ ਮੈਂ ਬੜੇ ਦੇਰ ਤੋਂ।
Thank you ਜੀ, ਬਹੁਤ ਜ਼ਿਆਦਾ ਧੰਨਵਾਦ ਤੁਹਾਡਾ।
ਜੀ।
ਹਾਂਜੀ ਹਾਂਜੀ ਬ੍ਰਾਈਡਲ ਸ਼ੂਟ ਤਾਂ ਚਲੋ ਮੇਰੇ ਨਾਲ ਇਨਫਲੂਐਂਸਰਸ ਬਹੁਤ ਜ਼ਿਆਦਾ ਜੁੜ ਗਏ ਨੇ ਹੁਣ ਰੱਬ
ਤੁਹਾਡੇ ਸਿਰ ਤੇ ਹੀ ਉੱਠਿਆ ਹੋਊਗਾ ਸਾਰੇ ਹੋਣੇ ਵੀ ਹੋਰ
ਠੀਕ ਹੈ
ਦੀ ਮਿਹਰ ਨਾਲ,
ਤੁਹਾਡੇ ਵੱਧ
ਠੀਕ ਹੈ ਜੀ।
ਪਰ ਅ, ਪਰ ਬ੍ਰਾਈਡਲ ਮੇਕਅਪ ਮੈਂ ਜਿੱਥੇ ਵੀ ਤੁਸੀਂ ਬੁੱਕ ਕਰਦੇ ਆ, ਮੈਂ ਆਪਣੀ ਗਾਰੰਟੀ ਲੈ ਕੇ ਉੱਥੇ ਪਹੁੰਚ ਜੂੰਗੀ।
ਫੋਲੋਅਰਸ ਵੱਧ ਜਾਣਗੇ ਜਦੋਂ ਆਪਾਂ ਇੱਕ ਦੂਜੇ ਨੂੰ ਕੋਲੈਬ ਕਰਾਂਗੇ, ਕਿਉਂਕਿ ਅੰਮ੍ਰਿਤਸਰ ਤੋਂ ਜਿਵੇਂ ਸਾਨੂੰ ਕੋਈ ਜਾਣਦਾ ਨਹੀਂ, ਮੈਂ ਤੁਹਾਨੂੰ ਕੋਲੈਬ ਕਰੂ, ਉੱਧਰ ਜਾਣਗੇ, ਤੁਸੀਂ ਮੈਨੂੰ ਕਰੋਗੇ ਤਾਂ ਇੱਧਰ ਤੁਹਾਨੂੰ ਲੁਧਿਆਣਾ ਤੋਂ
ਠੀਕ ਹੈ ਜੀ, ਮਤਲਬ ਜੇ ਕਿਸੇ ਨੇ ਮਤਲਬ ਆਪਣੀ ਲੋਕੇਸ਼ਨ ਦੱਸਤੀ, ਤੁਸੀਂ ਉੱਥੇ ਪਹੁੰਚ ਜਾਓਗੇ ਜੀ?
ਹਾਂਜੀ ਹਾਂਜੀ
ਜਾਣਗੇ।
ਜਿਵੇਂ ਕਿਸੇ ਨੇ ਗਾਣੇ ਗੂਣੇ ਸ਼ੂਟਿੰਗ ਕਰਨੀ ਹੁੰਦੀ ਹੈ।
ਹਾਂਜੀ ਗਾਣਿਆਂ ਦੀ ਵੀ ਸ਼ੂਟਿੰਗ ਕਰ ਸਕਦੇ ਆ।
ਜਿਵੇਂ ਤੁਸੀਂ ਇੱਧਰ ਬੈਠ ਕੇ ਬਣਾਉਣਾ, ਫਿਰ ਤੁਸੀਂ ਲੈਂਦੇ ਆ ਕੇ
ਪ੍ਰੀ ਵੈਡਿੰਗ ਜਿਵੇਂ ਲੋਕੇਸ਼ਨ ਹੁੰਦੀ ਹੈ, ਉੱਥੇ ਵੀ ਜਾ ਕੇ
ਹਾਂਜੀ,
ਠੀਕ ਹੈ,
ਫ੍ਰੀਲਾਂਸਿੰਗ ਕਰ ਸਕਦੇ
ਮੈਂ ਇੱਧਰ ਜਿਵੇਂ
ਓਕੇ ਜੀ।
ਹਾਂ।
ਬਾਹਰ ਜਾਣੀ ਵਹੀਕਲ ਦਸ ਪੰਦਰਾਂ।
ਧੰਨਵਾਦ ਜੀ।
ਹੈਲੋ ਹੈਲੋ, ਲਾਈਨਰ ਮੈਟ ਲੈ ਆਈ ਕੋਈ ਵੀ।
ਹਾਂਜੀ।
ਹਾਂ,
ਤੇ ਜਾਣ ਪਛਾਣ ਵਾਲੀ।
ਹਾਂਜੀ, ਦਿਲਜੀਤ ਕੇ ਹੋ ਗਏ ਰੈਡੀ ਸ਼ੂਟ ਲਈ।
ਆਪ ਤੁਸੀਂ ਰੈਡੀ ਹੋਏ ਹੋ, ਅਸੀਂ ਸਿੰਪਲ ਹੈ।
ਤੁਸੀਂ ਸੋਚੋਗੇ ਨਹੀਂ, ਇੰਨੀ ਜ਼ਿਆਦਾ ਚੜ ਗਈ।
ਦੇਖੋ, ਤੁਸੀਂ ਦੱਸੋ ਕਿੱਦਾਂ ਲੱਗਦੇ ਪਏ ਨੇ।
ਉਹ ਤਾਂ ਮੁੰਡਾ ਜਿਹਾ ਜਾਣ ਕੇ ਵਿੱਚ ਆ ਗਿਆ ਹੈ। ਬਾਅਦ ਸਾਡੇ ਘਰ ਆ ਕੇ ਵੀਡੀਓ ਡਿਲੀਟ ਕਰਾ ਕੇ ਕਹਿੰਦਾ, ਕਹਿੰਦਾ ਮੇਰੇ ਮੇਰੀ ਫੈਮਿਲੀ ਆ ਗਈ ਉੱਥੇ।
ਤਾਂ ਮੈਂ ਤੁਹਾਨੂੰ ਦੱਸਾਂ, ਅਸੀਂ ਹੋਲੀ ਖੇਡਣ ਗਏ, ਮੈਂ ਇਹ ਮੇਰੀ ਛੋਟੀ ਭੈਣ ਮੇਰਾ ਦੀ ਇੱਕ ਹੋਰ ਛੋਟੀ, ਉਹ ਉੱਥੇ ਸਾਡੇ ਗਾਰਡਨ ਚ ਕਹਿੰਦੇ ਅਹ, ਆਪਣਾ ਬਾਰਾ ਦੰਗਿਆ, ਉਹ ਕਹਿੰਦੇ ਕਹਿੰਦੇ ਰੰਗ ਲਾ ਦੀ, ਮੈਂ ਲਾ ਦੋ।
ਐਦਾਂ ਕਰ, ਮੇਰਾ ਪਰਸ ਆ ਨਾ ਉੱਥੇ, ਉਹਦੇ ਵਿੱਚ ਇੱਕ ਰੀਕੋਡ ਦੀ ਲਿਪਸਟਿਕ ਪਈ ਹੈ ਡਾਰਕ ਕਲਰ ਦੀ, ਉਹ ਲਿਆ।
ਜੀ ਹੋ ਗਏ ਰੈਡੀ ਦਿਲਜੀਤ ਕੇ ਦਿਨ ਸ਼ੂਟ।
ਥੋੜੀ ਅੱਗੇ ਆਓ, ਲਾਈਟ ਘੱਟ ਆ ਰਹੀ।
ਤੁਸੀਂ ਆ ਵੀ ਲਾਈਟ ਬੰਦ ਕਰਤੀ।
ਬਾਹਰ ਲਈ ਚੱਲੋ ਜੀ, ਮੈਂ
ਦੱਸੋ ਜੀ ਫਿਰ ਕਿੱਦਾਂ ਲੱਗਦੇ ਪਏ ਨੇ?
ਆਊਗੀ ਜੀ। ਹਾਂ, ਹੁਣ ਲਾਓ।
ਨਹੀਂ, ਫਿਰ ਹੋਰ ਉੱਦਾਂ ਆ ਰਹੀ, ਬੈਕਗ੍ਰਾਉਂਡ ਆ ਜਾਂਦੀ ਹੈ ਨਾ ਲਾਈਟ ਦੀ।
ਦੁਪੱਟਾ ਤਾਂ ਦੇ ਦਿਓ ਬਈ।
ਹਾਂਜੀ, ਅਸੀਂ ਪਹੁੰਚ ਗਏ ਰੱਖ ਬਾਗ ਤੇ ਇੱਥੇ ਹੁਣ ਹੋਏਗਾ ਸ਼ੂਟ। ਅੰਦਰ ਚੱਲ ਕੇ ਦੇਖਦੇ ਹਾਂ। ਲੋਕ ਦੇਖ ਰਹੇ ਨੇ ਖੜ ਖੜ ਕੇ ਵੀ ਵਿਆਹੇ ਜੋੜੀਆਂ ਕਿੱਥੋਂ ਆ ਗਈਆਂ।
ਹੋ ਗਈ ਪੇਮੈਂਟ, ਹੋ ਗਈ। ਕਹਿੰਦਾ ਨਹੀਂ ਹੋਈ। ਮੈਂ ਭਾਈ ਨੂੰ ਆਇਆ ਕਰਿਆ, ਇੰਨਾ ਭਰ ਜਾਣਾ।
ਹੈਲੋ,
ਤੇ
ਮੈਂ ਇਹਨੂੰ ਕਹਿ ਕੇ ਆਉਣਾ, ਮੈਂ ਕਾਰ ਵਾਲਿਆਂ ਦੀ ਪੇਮੈਂਟ ਕਰ ਦੋ।
ਇੱਧਰ ਕੰਮ ਚੱਲ ਰਿਹਾ।
ਹਾਂ, ਉਹ ਖੜੇ
ਬਾਕੀ ਅੰਦਰ ਜਾ ਕੇ ਦੇਖਦੇ ਆ, ਫਿਰ ਤੁਹਾਨੂੰ ਲੋਕੇਸ਼ਨ ਦਿਖਾਉਂਦੇ ਆ ਰੱਖ ਬਾਗ ਦੀ।
ਫੋਨ ਕਰਕੇ ਕਰ ਦੇਣਗੇ।
ਇਹ ਰੱਖ ਬਾਗ ਚ ਆਏ ਆ, ਦੇਖੋ ਤੁਹਾਨੂੰ ਰੱਖ ਬਾਗ ਚ ਟ੍ਰੇਨ ਦਿਖਾਉਂਦੇ ਆ। ਦੇਖੋ ਟ੍ਰੇਨ ਜਾਂਦੀ ਪਈ ਹੈ, ਸ਼ੂਟ ਹੋ ਰਿਹਾ। ਤੇ ਇਹ ਦਲਜੀਤ ਦੇਖ ਰਹੀ ਟ੍ਰੇਨ ਨੂੰ। ਇਹਨੇ ਇਹ ਵੀ ਕਹਿੰਦੀ ਮੈਂ ਵੀ ਬਣਵਾਉਣੀ ਸੀ ਵੀਡੀਓ ਟ੍ਰੇਨ 'ਚ।
ਉਹ ਟ੍ਰੇਨ ਦੇ ਵਿੱਚ ਲਵਾਂਗੇ ਤੁਸੀਂ।
ਹੂੰ ਬਾਕੀ ਦੀਦੀ ਕੇ ਉਧਰ ਸ਼ੂਟ ਕਰੀ ਜਾਂਦੇ ਨੇ।
ਬਹੁਤ ਵਧੀਆ ਲੋਕੇਸ਼ਨ ਇਹਨਾਂ ਦੀ। ਲਓ ਜੀ, ਸ਼ੂਟ ਹੋ ਗਿਆ ਹੁਣ ਖਤਮ, ਪੈਕਅਪ ਹੋ ਗਿਆ ਰੈਡੀ ਤੇ ਹੁਣ ਅਸੀਂ ਚੱਲੇ ਆ। ਤੁਸੀਂ ਸਾਨੂੰ ਦੱਸਿਓ ਵਲੌਗ ਕਿੱਦਾਂ ਲੱਗਾ ਤੁਹਾਨੂੰ, ਸਾਡਾ ਸ਼ੂਟ ਦਾ ਵਲੌਗ ਕਿੱਦਾਂ ਲੱਗਾ, ਸਾਰੇ ਜਣੇ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਜੀ। Thank you ਜੀ, ਧੰਨਵਾਦ। ਹਾਂਜੀ, ਲਓ ਜੀ, ਅਸੀਂ ਆ ਗਏ ਆਪਣਾ ਪੈਕਅਪ ਕਰਕੇ, ਹੁਣ ਮੇਕਅਪ ਉਤਾਰੀ ਜਾਂਦੇ ਨੇ ਮੈਡਮ। ਹੁਣ ਵਾਪਸੀ ਘਰਾਂ ਦੀ ਤਿਆਰੀ। ਟਾਈਮ ਹੋ ਗਿਆ ਸਾਢੇ ਸੱਤ।
ਸਾਡਾ ਬਲੌਗ ਕਿਵੇਂ?
ਚੱਲ
ਹੁਣ ਮੈਂ ਕਿਵੇਂ ਬੋਲਾਂ?
ਜੇ ਸਾਡਾ ਵਲੋਗ ਵਧੀਆ ਲੱਗਿਆ ਤਾਂ ਲਾਈਕ, ਸਬਸਕ੍ਰਾਈਬ ਚੈਨਲ ਜ਼ਰੂਰ ਕਰਿਓ। ਤੇ ਸੁੱਖ ਭਾਜੀ, ਤੁਸੀਂ ਵੀ ਆਪਣੀ ਆਈਡੀ ਦੱਸ ਦਿਓ।
ਹਾਂਜੀ, ਮੇਰੀ ਸੁੱਖ ਜੱਟ ਦੇ ਨਾਂ ਤੇ ਜੀ ਤੇ ਆ ਮੈਡਮ ਦੀ ਰਾਣੋ ਕੌਰ ਵੀਹ ਦੇ ਨਾਂ ਤੇ ਜੀ।
ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਸਾਡੇ ਚੈਨਲ ਨੂੰ।
ਪੂਨਮ ਆਦੀਵਾਲ।
ਹਾਂਜੀ।
ਫੋਲੋ ਕਰ ਲਿਓ ਭਾਈ ਬਣ ਕੇ।
ਹਾਂਜੀ ਹਾਂ, ਇਹਨਾਂ ਦੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰੋ। Thank you ਜੀ, ਧੰਨਵਾਦ। ਮਿਲਦੇ ਆ ਫਿਰ ਅਗਲੇ ਵਲੌਗ 'ਚ।